ਸ਼ਲੋਕ। ਸਾਥ ਨ ਚਾਲੈ ਬਿਨ ਭਜਨ, ਵਿਖਿਆ ਸਗਲੀ ਛਾਰ। ਹਰ ਹਰ ਨਾਮ ਕਮਾਵਨਾ, ਨਾਨਕ ਏਹੋ ਤਨ ਸਾਰ।
ਸੰਤ ਜਨਾ ਮਿਲ ਕਰੋ ਵਿਚਾਰ।
ਏਕ ਸਿਮਰ ਨਾਮ ਆਧਾਰ।
ਅਵਰ ਉਪਾਵ ਸਭ ਮੀਤ ਵਿਸਾਰੋ।
ਚਰਨ ਕਮਲ ਹਿਰਦ ਮੈਂ ਉਰ ਧਾਰੋ।
ਕਰਨਾ ਕਾਰਨ ਸੋ ਪ੍ਰਭ ਸਮਰੱਥ।
ਦ੍ਰਿੜ ਕਰ ਕਹੋ ਨਾਮ ਹਰ ਵਥ।
ਏਹੋ ਤਨ ਸੰਚੋ ਹੋਵੋ ਭਗਵੰਤ।
ਸੰਤ ਜਨਾ ਕਾ ਨਿਰਮਲ ਮੰਤ।
ਏਕ ਆਸ ਰਾਖੋ ਮਨ ਮਾਹੇ।
ਸਰਬ ਰੋਗ ਨਾਨਕ ਮਿਟ ਜਾਹੇ।
ਜਿਸ ਤਨ ਕੋ ਚਾਰ ਕੁੰਠ ਉਠ ਧਾਵਹਿ।
ਸੋ ਤਨ ਹਰ ਸੇਵਾ ਤੇ ਪਾਵਹਿ।
ਜਿਸ ਸੁਖ ਕੋ ਨਿਤ ਵਾਚੈ ਮੀਤ।
ਸੋ ਸੁਖ ਸਾਧੂ ਸੰਗ ਪ੍ਰੀਤ।
ਤਿਸ ਸੋਭਾ ਕੋ ਕਰਹਿ ਭਲੀ ਕਰਨੀ।
ਸਾ ਸੋਭਾ ਭਜ ਹਰ ਕੀ ਸਰਨੀ।
ਅਨਿਕ ਉਪਾਵੀ ਰੋਗ ਨ ਜਾਏ।
ਰੋਗ ਮਿਟੈ ਹਰਿ ਔਖਦ ਲਾਏ।
ਸਰਬ ਨਿਧਾਨ ਮਹਿ ਹਰਿ ਨਾਮ ਨਿਧਾਨ।
ਜਪ ਨਾਨਕ ਦਰਗਹਿ ਪਰਵਾਨ।
ਮਨ ਪਰਬੋਧੋ ਹਰਿ ਕੈ ਨਾਇ।
ਲੈ ਤਿਸ ਆਵ ਆਵੈ ਖਾਏ।
ਤਾ ਕੋ ਬਿਗਨ ਨ ਲਾਗੈ ਕੋਇ।
ਜਾ ਕੈ ਹਿਰਦੈ ਵਸੈ ਹਰ ਸੋਏ।
ਕਲ ਤਾਤੀ ਠਾਂਡਾ ਹਰਿ ਨਾਉ।
ਸਿਮਰ ਸਿਮਰ ਸਦਾ ਸੁਖ ਪਾਉ।
ਭਉ ਬਿਨਸੈ ਪੂਰਨ ਹੋਇ ਆਸ।
ਭਗਤ ਪਾਏ ਆਤਮ ਪ੍ਰਗਾਸ।
ਤਤ ਤਿਤ ਘਰ ਜਾਏ ਬਸੈ ਅਵਿਨਾਸੀ।
ਕਹੁ ਨਾਨਕ ਕਾਠੀ ਜਮ ਫਾਸੀ।
ਤਤ ਵਿਚਾਰ ਕਹੇ ਜਨ ਸਾਚਾ।
ਜਨਮ ਮਰੈ ਸੋ ਕਾਚੋ ਕਾਚਾ।
ਆਵਾ ਗਵਨ ਮਿਟੈ ਪ੍ਰਭ ਸੇਵ।
ਆਪ ਤਿਆਗ ਸਰਨ ਗੁਰਦੇਵ।
ਇਉ ਰਤਨ ਜਨਮ ਕਾ ਹੋਏ ਉਧਾਰ।
ਹਰ ਹਰ ਸਿਮਰ ਪ੍ਰਾਨ ਆਧਾਰ।
ਅਨਿਕ ਉਪਾਵ ਨ ਛੂਟਨ ਹਾਰੇ।
ਸਿਮਰਤ ਸਾਸਤ ਵੇਦ ਵਿਚਾਰੇ।
ਹਰ ਕੀ ਭਗਤ ਕਰੋ ਮਨ ਲਾਏ।
ਮਨ ਬੰਛਤ ਨਾਨਕ ਫਲ ਪਾਏ।
ਸੰਗ ਨ ਚਾਲਸ ਤੇਰੇ ਤਨਾ।
ਤੂੰ ਕਿਆ ਲੁਟਾਵੈ ਮੂਰਖ ਮਨਾ।
ਸੁਰਤ ਮੀਤ ਕੁਟੰਬ ਹਰ ਬਨਤਾ।
ਤਿਨ ਤੇ ਕਹੋ ਤੁਮ ਕਵਨ ਸਨਾਤਾ।
ਰਾਜ ਰੰਗ ਮਾਇਆ ਵਿਸਥਾਰ।
ਤਿਨ ਤੇ ਕਹੋ ਕਵਨ ਛੁਟਕਾਰ।
ਅਸ ਹਸਤੀ ਰਥ ਅਸਵਾਰੀ।
ਝੂਠਾ ਡੰਪ ਝੂਠ ਪਸਾਰੀ।
ਜਿਨ ਦੀਏ ਤਿਸ ਬੂਝੇ ਨਾ ਬਿਗਾਨਾ।
ਨਾਮ ਵਿਸਾਰ ਨਾਨਕ ਪਛਤਾਨਾ।
ਗੁਰ ਕੀ ਮਤ ਤੂੰ ਲੇਹ ਗਿਆਨੀ।
ਭਗਤ ਬਿਨਾ ਬਹੁ ਡੂਬੇ ਸਿਆਨੇ।
ਹਰ ਕੀ ਭਗਤ ਕਰੋ ਮਨ ਮੀਤ।
ਨਿਰਮਲ ਹੋਏ ਤੁਮਾਰੋ ਚੀਤ।
ਚਰਨ ਕਮਲ ਰਾਖੋ ਮਨ ਮਾਹੇ।
ਜਨਮ ਜਨਮ ਕੇ ਕਿਲਵਿਖ ਜਾਹੇ।
ਆਪ ਜਪੋ ਅਵਰਾ ਨਾਮ ਜਪਾਓ।
ਸੁਨਤ ਕਹਿਤ ਰਹਿਤ ਗਤ ਪਾਵੋ।
ਸਾਰ ਭੂਤ ਸਭ ਹਰ ਕੋ ਨਾਉ।
ਸਹਿਜ ਸੁਭਾਇ ਨਾਨਕ ਗੁਣ ਗਾਵੋ।
ਗੁਣ ਗਾਵਤ ਤੇਰੀ ਉਤਰਸ ਮੈਲ।
ਬਿਨਸ ਜਾਏ ਹਉਮੈ ਇਕ।
ਮੋਹਿ ਅਚਿੰਤ ਵਸੈ ਸੁਖ ਨਾਲ।
ਸਾਸ ਗਰਾਸ ਹਰਿ ਨਾਮ ਸਮਾਲ।
ਛਾਡ ਸਿਆਣਪ ਸਗਲੀ ਮਨਾ।
ਸਾਧ ਸੰਗ ਗਾਵੈ ਸਚ ਮਨਾ।
ਕਰ ਪੂੰਜੀ ਸੱਚ ਕਰਹੁ ਬਿਹਾਰ।
ਨੀਹਾਂ ਸੁਖ ਦਰਗਹਿ ਜੈਕਾਰ।
ਕਰਮ ਨਿਰੰਤਰ ਏਕੋ ਦੇਖ।
ਕਹੁ ਨਾਨਕ ਜਾ ਕੈ ਮਸਤਕ ਲੇਖ।
ਏਕੋ ਜਪ ਏਕੋ ਸਲਾਹੇ।
ਏਕ ਸਿਮਰ ਏਕੋ ਮਨ ਆਹੇ।
ਏਕਸ ਕੇ ਗੁਣ ਗਾਓ ਅਨੰਤ।
ਮਨ ਤਨ ਜਾਪ ਏਕ ਭਗਵੰਤ।
ਏਕੋ ਏਕ ਏਕ ਹਰ ਆਪ।
ਪੂਰਨ ਪੂਰ ਰਹਿਓ ਪ੍ਰਭ ਆਪ।
ਅਨਿਕ ਵਿਸਥਾਰ ਏਕ ਤੇ ਭਏ।
ਏਕ ਅਰਾਧਨ ਪ੍ਰਾਸ਼ਤ ਲਏ। ਮਨ ਤਨ ਅੰਤਰ ਏਕ ਪ੍ਰਭ ਰਾਤਾ। ਗੁਰ ਪ੍ਰਸਾਦ ਨਾਨਕ ਇਕ ਜਾਤਾ। ਸ਼ਲੋਕ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਅਸ਼ਟਪਦੀ।
ਜਾਚਕ ਜਨ ਜਾਚੈ ਪ੍ਰਭ ਦਾਨ।
ਕਰ ਕਿਰਪਾ ਦੇਵੋ ਹਰਿ ਨਾਮ।
ਸਾਧ ਜਨਾ ਕੀ ਮਾਗੋ।
ਦੀਨ ਦਿਆਲ ਪਾਤਸ਼ਾਹ ਜੀ ਪਾਵਨ ਪਵਿੱਤਰ ਮੁਬਾਰਕ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਜੋਦੜੀ ਹੈ। ਸਤਿਗੁਰੂ ਜੀ, ਆਪ ਜੀ ਦੀ ਅਪਾਰ ਕਿਰਪਾ ਹੋਈ ਹੈ ਜੀ। ਆਪ ਜੀ ਦੀ ਕਿਰਪਾ ਦੇ ਨਾਲ ਨਗਰ ਸ਼ੇਰੋਂ ਦੀ ਸਮੁੱਚੀ ਸੰਗਤ ਦੇ ਵੱਲੋਂ ਆਪ ਜੀ ਦੇ ਪਾਵਨ ਪਵਿੱਤਰ ਅਸਥਾਨ ਸੰਤ ਬਾਬਾ ਅਤਰ ਸਿੰਘ ਜੀ ਗੁਰਦੁਆਰਾ ਸਾਹਿਬ ਵਿਖੇ ਪਿਛਲੇ ਕਈ ਦਿਨਾਂ ਤੋਂ ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਭੰਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪਰਤਖ ਹਰ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਸ਼ਾਂਤੀ ਦੇ ਪੁੰਜ ਬਾਣੀ ਦੇ ਬੋਹਿਤ, ਸ਼ਹੀਦਾਂ ਦੇ ਸਰਤਾਜ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਵਨ ਸ਼ਹੀਦੀ ਦਿਹਾੜੇ ਨੂੰ ਮਨਾਉਂਦਿਆਂ ਜੂਨ ਉੱਨੀ ਸੌ ਚੁਰਾਸੀ ਦੇ ਸਮੂਹ ਸ਼ਹੀਦਾਂ ਦੀ ਮਿੱਠੀ ਯਾਦ ਦੇ ਅੰਦਰ ਕਈ ਦਿਨਾਂ ਤੋਂ ਧੁਰ ਕੀ ਬਾਣੀ ਦੇ ਸ੍ਰੀ ਸੁਖਮਨੀ ਸਾਹਿਬ ਦੀ ਗੁਰਬਾਣੀ ਦੇ ਜਾਪ ਸ਼ੁਰੂ ਹੋਏ ਨੇ। ਪਾਤਸ਼ਾਹ ਜੀ, ਅੱਜ ਦੇ ਪਾਵਨ ਦੀਵਾਨਾਂ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਦੀ ਗੁਰਬਾਣੀ ਦੇ ਜਾਪ, ਚੌਪਈ ਸਾਹਿਬ ਦੀ ਬਾਣੀ ਦੇ ਜਾਪ, ਛੇ ਪੌੜੀਆਂ ਆਨੰਦ ਸਾਹਿਬ ਦੀ ਬਾਣੀ ਦੇ ਜਾਪ ਹੋਏ ਨੇ। ਗੁਰਬਾਣੀ ਪੜ੍ਹਦਿਆਂ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਕਰਨੀ, ਅੱਗੇ ਤੋਂ ਆਪ ਜੀ ਨੇ ਸਮਤ ਬਖਸ਼ਣੀ ਜੀ। ਪਾਵਨ ਚਰਨਾਂ ਦੇ ਨਾਲ ਜੋੜ ਕੇ ਰੱਖਣਾ, ਸਿਰ ਤੇ ਮਿਹਰਾਂ ਦੇ ਹੱਥ ਰੱਖਣੇ, ਪੜ੍ਹੀ ਸੁਣੀ ਬਾਣੀ ਦੇ ਮਹੱਤਮ ਦਰ ਆਈਆਂ ਸੰਗਤਾਂ ਦੇ ਹਿਰਦਿਆਂ ਤੇ ਵਸਾਉਣੇ ਜੀ, ਦਰ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਤਿਲ ਫੁੱਲ ਭੇਟਾਵਾਂ ਅੰਗੀਕਾਰ ਕਰਨੀਆਂ ਜੀ। ਆਪਣੇ ਦਰੋਂ ਘਰੋਂ ਸਮਾਈ ਭਾਈ ਨੂੰ ਚੜ੍ਹਦੀਆਂ ਕਲਾ ਬਖਸ਼ਣੀਆਂ ਜੀ, ਨਾਮ ਦੀਆਂ ਦਾਤਾਂ, ਅੰਮ੍ਰਿਤ ਦੀਆਂ ਦਾਤਾਂ, ਨਿਤਨੇਮ ਦੀਆਂ ਦਾਤਾਂ ਬਖਸ਼ਣੀਆਂ। ਨਗਰ ਖੇੜੇ ਵਿੱਚ ਖੁਸ਼ੀਆਂ, ਤੰਦਰੁਸਤੀਆਂ, ਮਾਲੀ ਮਨੁੱਖੀ ਵਾਧੇ ਕਰਨੇ ਸਤਿਗੁਰੂ ਜੀ। ਜੋ ਆਪ ਜੀ ਦੇ ਹਜ਼ੂਰ ਸੇਵਕ ਪਰਿਵਾਰਾਂ ਵੱਲੋਂ ਦੇਗਾਂ ਦੀ ਸੇਵਾ ਤੇ ਅਰਦਾਸਾਂ ਬੇਨਤੀਆਂ ਹੋ ਰਹੀਆਂ ਨੇ, ਜੋ ਅੱਜ ਦੀਆਂ ਦੇਗਾਂ ਦੀ ਸੇਵਾ ਹੈ, ਪਹਿਲੇ ਪਰਿਵਾਰ ਭਾਈ ਜਗਤਾਰ ਸਿੰਘ ਲਾਹੜ ਸਮੁੱਚਾ ਪਰਿਵਾਰ ਭੰਮੂਪਤੀ, ਦੂਜੇ ਪਰਿਵਾਰ ਭਾਈ ਸਤਨਾਮ ਸਿੰਘ ਸੁਪੁੱਤਰ ਕੌਰ ਸਿੰਘ ਅਮਰਾਪਤੀ, ਤੀਜੇ ਪਰਿਵਾਰ ਭਾਈ ਜਸਪ੍ਰੀਤ ਸਿੰਘ ਸੁਪੁੱਤਰ ਲੀਲਾ ਸਿੰਘ ਹੰਦੋਪਤੀ, ਚੌਥੇ ਪਰਿਵਾਰ ਭਾਈ ਨਰਿੰਦਰ ਸਿੰਘ ਮਿਸਤਰੀ, ਪੰਜਵੇਂ ਪਰਿਵਾਰ ਭਾਈ ਜਗਰੂਪ ਸਿੰਘ ਸ਼ੇਰੀ ਕੇ ਪਰਿਵਾਰ ਵਿੱਚੋਂ ਬਿਗਾਪਤੀ, ਛੇਵੇਂ ਪਰਿਵਾਰ ਸਵਰਗਵਾਸੀ ਭਾਈ ਬਲਵੰਤ ਸਿੰਘ ਮਿਸਤਰੀ ਬਿਗਾਪਤੀ ਸਮੁੱਚੇ ਪਰਿਵਾਰ ਦੇ ਵੱਲੋਂ, ਸੱਤਵੇਂ ਪਰਿਵਾਰ ਭਾਈ ਗੁਰਜੰਟ ਸਿੰਘ ਅਰਜੀ ਕੇ ਪਰਿਵਾਰ ਵਿੱਚੋਂ ਪਤੀ ਬੀਰਾ ਚੋਟੀਆ, ਅੱਠਵੇਂ ਪਰਿਵਾਰ ਭਾਈ ਜਸਪਾਲ ਸਿੰਘ ਮਣੀਆਂ ਦੇ ਪਰਿਵਾਰ ਵਿੱਚੋਂ ਜਸੂਪਤੀ, ਨੌਵੇਂ ਪਰਿਵਾਰ ਭਵਨੂਰ ਸਿੰਘ ਜਸੂਪਤੀ ਦੇ ਵਿੱਚੋਂ, ਦਸਵੇਂ ਪਰਿਵਾਰ ਭਾਈ ਬਿੱਲੂ ਸਿੰਘ ਮੋਹਲੇ ਕੇ ਪਰਿਵਾਰ ਵਿੱਚੋਂ ਬਿਗਾਪਤੀ, ਗਿਆਰ੍ਹਵੇਂ ਪਰਿਵਾਰ ਭਾਈ ਕਰਨੈਲ ਸਿੰਘ ਹੰਦੂਪਤੀ, ਬਾਰ੍ਹਵੇਂ ਪਰਿਵਾਰ ਭਾਈ ਰਾਮ ਸਿੰਘ ਫੌਜੀ ਮਡੇਰਾ ਵਾਲਿਆਂ ਦੇ ਪਰਿਵਾਰ ਵਿੱਚੋਂ, ਤੇਰ੍ਹਵੇਂ ਪਰਿਵਾਰ ਭਾਈ ਰਾਜ ਸਿੰਘ ਸੁਪੁੱਤਰ ਵੀਰ ਸਿੰਘ ਅਮਰਾਪਤੀ, ਚੌਦ੍ਹਵੇਂ ਪਰਿਵਾਰ ਭਾਈ ਕੁਲਦੀਪ ਸਿੰਘ ਫੌਜੀ ਸੁਪੁੱਤਰ ਨਾਥ ਸਿੰਘ ਅਮਰਾਪਤੀ, ਪੰਦਰ੍ਹਵੇਂ ਪਰਿਵਾਰ ਭਾਈ ਰਘਵੀਰ ਸਿੰਘ ਸੁਪੁੱਤਰ ਮੁਖਤਿਆਰ ਸਿੰਘ ਗੇਟਪਤੀ, ਸੋਲ੍ਹਵੇਂ ਪਰਿਵਾਰ ਭਾਈ ਗੁਰਮੇਲ ਸਿੰਘ ਸੁਪੁੱਤਰ ਸਾਧੂ ਸਿੰਘ ਦਰਜੀ ਚੋਟੀਆਂ ਪੱਤੀ, ਸਤਾਰ੍ਹਵੇਂ ਪਰਿਵਾਰ ਭਾਈ ਗੁਰਵਿੰਦਰ ਸਿੰਘ ਡਾਕਟਰ ਸੁਪੁੱਤਰ ਅਵਤਾਰ ਸਿੰਘ ਚੋਟੀਆਂ ਪੱਤੀ, ਅਠਾਰ੍ਹਵੇਂ ਪਰਿਵਾਰ ਭਾਈ ਅਮਰੀਕ ਸਿੰਘ ਸੁਪੁੱਤਰ ਕਰਨੈਲ ਸਿੰਘ ਲੌਂਗੋਵਾਲੀਆ ਪਰਿਵਾਰ ਵਿੱਚੋਂ, ਉੱਨੀਵੇਂ ਪਰਿਵਾਰ ਭਾਈ ਬਸੰਤ ਸਿੰਘ ਜਸੂਪਤੀ ਸਮੁੱਚੇ ਪਰਿਵਾਰ ਦੇ ਵੱਲੋਂ, ਵੀਹਵੇਂ ਪਰਿਵਾਰ ਕਾਕਾ ਅਰਮਾਨ ਸਿੰਘ ਅਤੇ ਕਾਕਾ ਰਣਜੋਤ ਸਿੰਘ ਪੋਤਰੇ ਭਾਈ ਕੁਲਦੀਪ ਸਿੰਘ ਨੰਬਰਦਾਰ ਭੰਮੂਪਤੀ, ਇੱਕੀਵੇਂ ਪਰਿਵਾਰ ਭਾਈ ਰੂਪ ਸਿੰਘ ਢਿੱਲੋਂ ਪੱਤੀ, ਬਾਈਵੇਂ ਪਰਿਵਾਰ ਭਾਈ ਗਮਦੂਰ ਸਿੰਘ ਚੰਦੇ ਕੇ ਪਰਿਵਾਰ ਵਿੱਚੋਂ ਜੱਸੂਪਤੀ, ਇਹਨਾਂ ਪਰਿਵਾਰਾਂ ਦੇ ਵੱਲੋਂ ਸਤਿਗੁਰੂ ਜੀ ਜੋ ਅੱਜ ਦੀਆਂ ਦੇਗਾਂ ਦੀ ਸੇਵਾ ਹੋਈ ਹੈ ਅਤੇ ਆਪ ਜੀ ਦੇ ਹਜ਼ੂਰ ਘਰ ਪਰਿਵਾਰਾਂ ਦੀ ਸੁੱਖ ਸ਼ਾਂਤੀ ਦੇ ਲਈ, ਚੜ੍ਹਦੀ ਕਲਾ ਦੇ ਲਈ ਅਰਦਾਸਾਂ ਬੇਨਤੀਆਂ ਨੇ। ਜਾਣੀ ਜਾਣ ਪਾਤਸ਼ਾਹ ਜੀ ਇਹਨਾਂ ਸੇਵਕ ਪਰਿਵਾਰਾਂ ਦੀਆਂ ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ ਜੀ, ਘਰਾਂ ਦੇ ਵਿੱਚ ਏਕਤਾ ਪਿਆਰ ਥਵਾਕ ਬਖਸ਼ਣੇ, ਚੜ੍ਹਦੀਆਂ ਕਲਾ ਬਖਸ਼ਣੀਆਂ ਜੀ। ਪਾਵਨ ਚਰਨਾਂ ਦੇ ਨਾਲ ਜੋੜ ਕੇ ਰੱਖਣਾ। ਪਾਤਸ਼ਾਹ ਜੀ ਸੇਵਕ ਪਰਿਵਾਰਾਂ ਵੱਲੋਂ ਆਪ ਜੀ ਨੂੰ ਸੋਹਣੇ ਪੁਸ਼ਾਕੇ ਭੇਟਾ ਕੀਤੇ ਗਏ ਨੇ, ਆਪ ਜੀ ਅੰਗੀਕਾਰ ਕਰੋ ਜੀ। ਲੋਕ ਪਰਲੋਕ ਅੰਦਰ ਪਰਦੇ ਕੱਜਣੇ ਕਰੋ ਕਿਰਪਾ। ਬਖਸ਼ੀਆਂ ਦਾਤਾਂ ਦੇ ਵਿੱਚੋਂ ਸੇਵਕ ਪਰਿਵਾਰਾਂ ਵੱਲੋਂ ਪਾਵਨ ਹਜ਼ੂਰੀ ਅੰਦਰ ਪੰਚਮ ਤੇ ਹਾਵਲ ਕੜਾ ਪ੍ਰਸ਼ਾਦ ਦੀਆਂ ਦੇਗਾਂ ਸਜ ਕੇ ਹਾਜ਼ਰ ਹੋਈਆਂ ਨੇ। ਅਣਖ ਪ੍ਰਕਾਰ ਭੋਜਨ ਬਹੁ ਕੀਏ, ਬਹੁ ਵਿੰਜਨ ਮਿਸ਼ਟਾਈ ਕਰੀ ਪਾਕਸਾਲ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰ ਰਾਏ। ਆਪ ਜੀ ਭੋਗ ਲਾਵੋ ਜੀ, ਭੋਗ ਲੱਗੇ ਪ੍ਰਸ਼ਾਦ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ ਜੀ। ਜੋ ਛਕੇ ਆਪ ਜੀ ਦਾ ਨਾਮ ਜਪੇ। ਆਪਣੇ ਪਾਵਨ ਪਵਿੱਤਰ ਇਲਾਹੀ ਦਰਗਾਹੀ ਫਰਮਾਨ ਬਖਸ਼ੋ। ਦਰ ਆਈਆਂ ਸੰਗਤਾਂ ਨੂੰ ਨਿਹਾਲ ਕਰੋ ਜੀ। ਸੇਈ ਪਿਆਰਿਆਂ ਦੇ ਮੇਲ ਕਰਾਓ ਜਿਨ੍ਹਾਂ ਦੇ ਮਿਲੇ ਆਪ ਜੀ ਦਾ ਨਾਮ ਚਿਤਵਾਵੈ। ਨਾਨਕ ਨਾਮ ਚੜ੍ਹਦੀ ਕਲਾ। ਭਈ ਅਕਾਲ ਕੀ ਤਬੇ ਚਲਾਇਓ, ਸਭ ਸਿੱਖਣ ਕੋ ਹੁਕਮ ਹੈ ਗੁਰੂ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲਵੋ ਹੈ ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ। ਖੁਆਰ ਹੋਏ ਸਭ ਮਿਲੇਗੇ ਬਚੇ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਉਤਰੇ ਪਾਰ। ਜੋ ਸ਼ਰਧਾ ਕਰ ਸੇਵਨੇ ਗੁਰ ਪਾਰ ਜੋ ਸ਼ਰਧਾ ਕਰ ਸੇਵਨੇ। ਬੋਲੇ ਸੋ ਨਿਹਾਲ। ਤੇਈਵੇਂ ਪਰਿਵਾਰ ਜਸਮੀਤ ਸਿੰਘ ਸੁਪੁੱਤਰ ਗੁਰਦੇਵ ਸਿੰਘ ਅੰਗੂਰਪਤੀ, ਚੌਵੀਵੇਂ ਪਰਿਵਾਰ ਚਮਕੌਰ ਸਿੰਘ ਰਾਜਿਆਂ ਦੇ ਪਰਿਵਾਰ ਵਿੱਚੋਂ ਗੁਰੂਪਤੀ, ਪੱਚੀਵੇਂ ਪਰਿਵਾਰ ਕੁਲਵੰਤ ਸਿੰਘ ਘੋਗੜ ਅੰਗੂਰਪਤੀ ਦੇ ਵਿੱਚੋਂ ਇਹਨਾਂ ਪੱਚੀ ਪਰਿਵਾਰਾਂ ਦੇ ਵੱਲੋਂ ਗੁਰੂ ਦੇਗ ਦੀ ਸੇਵਾ ਹੈ ਜੀ। ਸਤਿਗੁਰ ਕਿਰਪਾ ਕਰਨ, ਚੜ੍ਹਦੀਆਂ ਕਲਾ ਬਖਸ਼ਣ, ਪਾਵਨ ਚਰਨਾਂ ਦੇ ਨਾਲ ਜੋੜ ਕੇ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐ ਨਾ ਮਾਰਿਆ ਕਰ ਆਪਦਾ।